ਜ਼ਿਲ੍ਹਾ ਰੋਜ਼ਗਾਰ ਦਫ਼ਤਰ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਈਐਮਟੀ ਅਤੇ 108 ਪਾਇਲਟ ਦੀ ਚੱਲ ਰਹੀ ਭਰਤੀ ਨੂੰ ਰੋਕਣ ਲਈ 108 EMPLOYEES union ਦੇ ਮੈਂਬਰ ਪਹੁੰਚ ਗਏ। ਉਹਨਾਂ ਨੇ ਕਿਹਾ ਕਿ ਇਸ ਕੰਪਨੀ ਦੇ ਨਾਲ ਕੰਪਨੀ ਦੇ ਕੱਢੇ ਗਏ ਕਰਮਚਾਰੀਆਂ ਨੂੰ ਤਨਖਾਹ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਤੇ ਇਸੇ ਮਾਮਲੇ ਨੂੰ ਲੈ ਕੇ ਉਹਨਾਂ ਦਾ ਪੱਕਾ ਧਰਨਾ ਮੋਹਾਲੀ ਵਿੱਚ ਵੀ ਚੱਲ ਰਿਹਾ ਹੈ ਤੇ ਸਰਕਾਰ ਦੇ ਨਾਲ ਵੀ ਇਹਨਾਂ ਦੀ ਮੀਟਿੰਗ ਚੱਲ ਰਹੀ ਹੈ, ਜਿਸ ਦਾ ਹਾਲੇ ਤੱਕ ਕੋਈ ਹੱਲ ਨਹੀਂ ਨਿਕਲਿਆ। ਜਦੋਂ ਤੱਕ ਕੋਈ ਹੱਲ ਨਹੀਂ ਨਿਕਲਦਾ, ਉਹ ਭਰਤੀ ਨਹੀਂ ਹੋਣ ਦੇਣਗੇ। ਹਾਲਾਂਕਿ ਇਸ ਮੌਕੇ ਪਹੁੰਚ ਕੇ ਉਹਨਾਂ ਨੇ ਭਰਤੀ ਨੂੰ ਰੁਕਵਾਉਣ ਦੀ ਕੋਸ਼ਿਸ਼ ਕੀਤੀ। ਹਾਲਾਤ ਨੂੰ ਵਿਗੜਦਾ ਦੇਖ ਕੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਤੇ ਏਡੀਸੀ ਜਨਰਲ ਸੁਭਾਸ਼ ਚੰਦਰ ਨੇ ਯੂਨੀਅਨ ਦੇ ਮੈਂਬਰਾਂ ਨੂੰ ਸਮਝਾਇਆ।
ਇਹ ਸਾਨੂੰ ਪਤਾ ਲੱਗਾ ਸੀਗਾ ਜੀ ਪੇਪਰ ਦੇ ਥਰੂ ਕਿ ਰੋਜ਼ਗਾਰ ਦਫ਼ਤਰ ਵਾਲੇ ਇਹ ਕੰਪਨੀ ਦੇ ਵਿੱਚ ਈਐਮਟੀ ਦੇ ਪਾਇਲਟ ਦੀ ਭਰਤੀ ਕਰ ਰਹੇ ਆ। ਇਹ ਭਰਤੀ ਜਿਹੜੀ ਹੈਗੀ ਆ, ਆਪਾਂ ਰੋਕਣ ਵਾਸਤੇ ਡੀਸੀ ਸਾਹਿਬ ਨੂੰ ਲਿਖਿਆ ਸੀਗਾ ਵੀ ਇਹ ਗਲਤ ਤਰੀਕੇ ਨਾਲ ਭਰਤੀ ਕਰ ਰਿਹਾ, ਕਿਉਂਕਿ ਇਹਨਾਂ ਨੇ ਸਾਡੇ ਕੁਝ EMPLOYEES ਨੂੰ ਬਾਹਰ ਕਰ ਦਿੱਤਾ ਸਿਰਫ ਇਸ ਕਰਕੇ ਕਿ ਇਹ ਆਪਣੇ ਹੱਕਾਂ ਦੀ ਮੰਗ ਕਰਦੇ ਸੀਗੇ ਤੇ ਇਸ ਕਰਕੇ ਭਰਤੀ ਕਰ ਰਹੇ ਆ ਜੀ।
ਕਿਸ ਤਰ੍ਹਾਂ ਦੀ ਮੰਗਾਂ ਜੀ ਤੁਹਾਡੀਆਂ?
ਸਾਡੀਆਂ ਮੰਗਾਂ ਸਰ ਬਹੁਤੀਆਂ ਜ਼ਿਆਦਾ ਨਹੀਂ। ਆਪਾਂ ਨਹੀਂ ਕਹਿੰਦੇ ਸਰਕਾਰ ਨੂੰ ਕਿ ਸਾਨੂੰ ਸਰਕਾਰ ਆਪਣੇ ਅਧੀਨ ਲਵੇ, ਪਰ ਸਾਨੂੰ ਬਣਦਾ ਭੱਤਾ ਤੇ ਸਾਨੂੰ ਮਾਨ ਸਨਮਾਨ ਤਾਂ ਦਿੱਤਾ ਜਾਵੇ। ਪਰ ਇਹ ਕੰਪਨੀ ਕੀ ਕਰਦੀ ਹੈ? ਕੰਪਨੀ 12 ਘੰਟੇ ਡਿਊਟੀ ਲੈਣ ਤੋਂ ਬਾਅਦ ਵੀ 10,000, 11,000 ਸੈਲਰੀ ਇਹਨਾਂ, ਜੇ ਕੋਈ ਪੁੱਛਦਾ ਵਾ ਉਹਨੂੰ ਇਹ ਟਰਮੀਨੇਟ ਕਰ ਦਿੰਦੇ ਆ। ਹੁਣ ਵੀ ਸਾਡੀਆਂ ਮੰਗਾਂ ਦੇ ਕਰਕੇ ਹੀ ਸਾਨੂੰ 16 17 ਮੁੰਡਿਆਂ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ, ਜਿਹਦੇ ਵਿੱਚ ਕੁਝ ਪਾਇਲਟ ਨੇ, ਕੁਝ ਈਐਮਟੀ ਨੇ, ਇਹਨਾਂ ਨੂੰ ਟਰਮੀਨੇਟ ਕਰ ਦਿੱਤਾ ਗਿਆ।
ਪੂਰੇ ਪੰਜਾਬ ਦੇ ਵਿੱਚ ਕਿੰਨੇ ਮੁਲਾਜ਼ਮ ਤੇ ਕਿੰਨੇ ਟਰਮੀਨੇਟ ਕੀਤੇ ਆ?
ਟੋਟਲ ਪੰਜਾਬ ਦੇ ਵਿੱਚ 325 ਦੇ ਕਰੀਬ ਐਂਬੂਲੈਂਸ ਚੱਲਦੀਆਂ ਨੇ ਤੇ 1500 EMPLOYEE ਹੈਗਾ, ਜਿਹਦੇ ਵਿੱਚ ਲਗਭਗ ਇਹਨਾਂ ਨੇ 200, 225 ਦੇ ਕਰੀਬ ਜਿਹੜਾ ਵੀ ਮੰਗ ਕਰਦਾ ਵਾ ਆਪਣੇ ਹੱਕਾਂ ਦੀ, ਉਹਨੂੰ ਟਰਮੀਨੇਟ ਕਰ ਦਿੰਦੇ। ਔਰ ਟਰਮੀਨੇਸ਼ਨ ਵੇਖੋ ਇਹਨਾਂ ਦੀ WhatsApp ਤੇ ਆ ਜਾਂਦੀ ਹੈ ਜੀ। ਇਹ ਕਿਸੇ ਨੂੰ ਬਾਅਦ ਚ ਸ਼ਾਇਦ ਬਾਈ ਪੋਸਟ ਭੇਜ ਦਿੰਦੇ ਹੋਣ, ਕਈਆਂ ਨੂੰ ਬਾਈ ਪੋਸਟ ਆਈਆਂ ਨੇ, ਪਰ ਜਿਹੜੀ ਮੈਨੂੰ ਟਰਮੀਨੇਸ਼ਨ ਹੈ ਜਾਂ ਮੇਰੇ ਸਾਥੀਆਂ ਨੂੰ ਟਰਮੀਨੇਸ਼ਨ ਆਈ ਹੈ, WhatsApp ਤੇ ਆ ਗਈ ਆ। ਇਹ ਜੋਗਿੰਦਰ ਸਿੰਘ ਸੀਐਲ ਆ ਜੀ, ਸਾਡਾ ਕਲਸਟਰ ਲੀਡਰ ਆ ਜੀ ਇੱਥੋਂ ਦਾ ਨਾ, ਆਪੇ ਪੋਸਟਾਂ ਬਣਾਈਆਂ ਨੇ। ਉਹ ਆਪੇ ਭੇਜੀ ਜਾਂਦਾ ਸਾਨੂੰ, ਕਹਿੰਦਾ ਕੰਪਨੀ ਨੇ ਸਾਨੂੰ ਭੇਜਿਆ ਵਾ, ਉਹਨਾਂ ਨੂੰ ਦੇ ਦਿਓ ਕਿਉਂਕਿ ਤੁਸੀਂ ਮੰਗ ਕਰਦੇ ਹੋ।
ਅੱਜ ਕੀ ਮੁੱਕਿਆ ਹੁਣ ਤੁਹਾਡਾ ਇੱਥੇ?
ਸਾਡਾ ਇੱਥੇ ਏਡੀਸੀ ਸਾਹਿਬ ਮਿਲੇ ਸੀਗੇ, ਸਾਡੀ ਬੜੀ ਗੱਲ ਉਹਨਾਂ ਧਿਆਨ ਨਾਲ ਸੁਣੀ। ਆਪਾਂ ਕੱਲ੍ਹ ਵੀ ਆਏ ਸੀਗੇ, ਉਹਨਾਂ ਨੂੰ ਮੰਗ ਪੱਤਰ ਦੇ ਗਏ ਸੀਗੇ, ਜਿਹਦੇ ਵਿੱਚ ਸਾਡੇ ਕੋਲ ਸਾਰੇ ਸਬੂਤ ਹੈਗੇ ਆ ਇਹਨਾਂ ਕੰਪਨੀ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਚੱਲ ਰਹੀਆਂ ਨੇ, ਜਿਹੜੀਆਂ ਐਪਲੀਕੇਸ਼ਨਾਂ ਦਿੱਤੀਆਂ, ਕੰਪਲੇਂਟਾਂ ਦਿੱਤੀਆਂ ਨੇ। ਤੇ ਬਾਕੀ ਸਾਡੀ ਜਿਹੜੀ ਪੰਜਾਬ ਲੈਵਲ ਦੀ ਯੂਨੀਅਨ ਆ, ਉਹ ਚੰਡੀਗੜ੍ਹ 'ਚ ਕੱਲ੍ਹ ਵੀ ਸਰਦਾਰ ਮਲਵਿੰਦਰ ਸਿੰਘ ਕੰਗ ਹੋਣਾਂ ਨਾਲ ਮੀਟਿੰਗ ਹੋਈ ਆ। ਉਹਨਾਂ ਸੀਐਮ ਸਾਹਿਬ ਨਾਲ ਟਾਈਮ ਲੈ ਕੇ ਤੇ ਉਹਨਾਂ ਨਾਲ ਗੱਲ ਕਰਨ ਦਾ ਭਰੋਸਾ ਦਿੱਤਾ, ਸ਼ਾਇਦ ਅੱਜ ਉਹਨਾਂ ਨਾਲ ਗੱਲ ਹੋਊਗੀ।
ਤੇ ਅੱਜ ਜਿਹੜੀ ਭਰਤੀ ਹੋਣੀ ਉਹ ਰੋਕਤੀ ਹੈ ਜਾਂ ਨਹੀਂ?
ਇਹ ਭਰਤੀ ਨੂੰ ਬਿਲਕੁਲ ਰੋਕਣਾ ਚਾਹੀਦਾ ਜੀ। ਆਪਾਂ ਤੇ ਜਿਹੜੇ ਇੱਥੇ ਮੁੰਡੇ ਆਏ ਨੇ, ਕਿਉਂਕਿ ਵੇਖੋ ਸਾਡੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬੜੀ ਆ, ਔਰ ਦੂਸਰਾ ਵੇਖੋ ਸਾਡੇ ਪੰਜਾਬ ਦੇ EMPLOYEE ਨੂੰ ਕੱਢ ਕੇ ਕਈਆਂ ਥਾਵਾਂ ਤੇ ਇਹਨਾਂ ਨੇ ਬਿਹਾਰ, ਯੂਪੀ ਦੇ ਬੰਦੇ ਵੀ ਲਿਆ ਕੇ ਭਰਤੀ ਕੀਤੇ ਆ। ਠੀਕ ਆ ਜੀ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ, ਆਪਾਂ ਵੀ ਕਹਿੰਦੇ ਹਾਂ ਇਮਾਨਦਾਰ ਸਰਕਾਰ ਆ, ਮਾਨ ਸਾਹਿਬ ਬਹੁਤ ਇਮਾਨਦਾਰ ਨੇ, ਤੇ ਇਮਾਨਦਾਰ ਸਰਕਾਰ ਕਹਿਣ ਦੇ ਨਾਲ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਨੂੰ ਬੇਰੁਜ਼ਗਾਰ ਕਰਕੇ ਆਊਟ ਆਫ ਸਟੇਟ ਦੇ ਬੰਦਿਆਂ ਨੂੰ ਲਿਆ ਕੇ ਇੱਥੇ ਭਰਤੀ ਕਰ ਰਹੀ ਆ। ਇਹ ਦੱਸੋ ਕਿ ਜਾਇਜ਼ ਆ? ਆਪਾਂ ਦੇ ਸਾਡੀ ਤਾਂ ਸਰਕਾਰ ਕੋਲੋਂ, ਮਹਿਕਮੇ ਕੋਲੋਂ, ਹੈਲਥ ਮਿਨਿਸਟਰ ਸਾਹਿਬ ਕੋਲੋਂ ਇਹੋ ਮੰਗ ਆ ਵੀ ਇਹਨਾਂ ਤੇ ਭਰਤੀ ਦੀ ਅਗਲੇਰੀ ਰੋਕ ਲਾਈ ਜੇ ਜਦ ਤੱਕ ਸਾਡਾ ਫੈਸਲਾ ਨਹੀਂ ਹੁੰਦਾ।
ਮੇਰਾ ਨਾਂ ਜੀ ਰੋਹਿਤ ਹੈ। ਮੈਂ ਇੱਥੇ ਬਤੌਰ 13 ਸਾਲ ਹੋ ਗਏ ਆ ਜਗੇਸਾ ਹੈਲਥ ਕੇਅਰ ਕੰਪਨੀ 'ਚ ਕੰਮ ਕਰਦੇ, ਤੇ ਜਿੱਦਾਂ ਪਰਮਿੰਦਰ ਜੀ ਨੇ ਦੱਸਿਆ ਕਿ ਇਹਨਾਂ ਨੇ WhatsApp ਰਾਹੀਂ ਸਾਰਿਆਂ ਨੂੰ ਟਰਮੀਨੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਜਿਹੜੀਆਂ 3 ਮਹੀਨੇ ਜਾਂ 4 ਮਹੀਨੇ ਦੀਆਂ ਸੈਲਰੀਆਂ ਨਹੀਂ ਦੇ ਰਹੇ। ਇਹ ਕੰਪਨੀ ਹੁਣ ਇੱਥੇ ਮਤਲਬ ਰੋਜ਼ਗਾਰ ਦਫ਼ਤਰ ਆਈ ਹੈ ਰੋਜ਼ਗਾਰ ਦੇਣ। ਇਹ ਰੋਜ਼ਗਾਰ ਕੀ ਦੇਗੀ ਜਿਹੜਾ ਨੇ 3-3 4-4 ਮਹੀਨੇ ਦੀਆਂ ਸਾਡੀਆਂ ਸੈਲਰੀਆਂ ਰੋਕੀਆਂ, ਤੇ ਇਹਨਾਂ ਨੂੰ ਨਵੇਂ ਬੰਦਿਆਂ ਨੂੰ ਕਿੱਥੋਂ ਸੈਲਰੀ ਦੇ ਦੇਗੀ? ਤੇ ਕਈ ਬੰਦੇ ਜਿਹੜੇ ਸਾਡੇ ਕੰਮ ਕਰਦੇ ਪਏ ਆ, 5-5 ਮਹੀਨੇ ਉਹ ਕੰਮ ਕਰਦੇ, ਕੰਪਨੀ ਸੈਲਰੀ ਕਿੰਨੀ ਦੇਣ ਡਈ ਹੈ? 75 ਰੁਪਏ, 4000 ਰੁਪਈਆ। ਠੀਕ ਹੈ ਜੀ, ਇਹ ਮਤਲਬ ਕੰਪਨੀ ਧੋਖਾ ਕਰਦੀ ਪਈ ਆ। ਮੇਰਾ ਹਾਂ 5 ਮਹੀਨੇ, ਹਾਂ 5 ਮਹੀਨੇ ਦੀ ਤਨਖਾਹ 5000 ਰੁਪਈਆ ਪਾਈ ਆ ਤੇ ਸਿਕਿਉਰਿਟੀ ਇਹ ਇੱਥੇ ਕਹਿੰਦੇ ਜੀ ਸਿਕਿਉਰਿਟੀ ਕੋਈ ਨਹੀਂ, 30-30 ਹਜ਼ਾਰ ਰੁਪਈਆ ਸਿਕਿਉਰਿਟੀ ਕੱਟ ਰਹੇ ਜੇ। ਮੇਰੀ ਮਾਨ ਸਾਹਿਬ ਸਰਕਾਰ ਅੱਗੇ ਇਹੀ ਬੇਨਤੀ ਜੇ, ਰੋਜ਼ਗਾਰ ਦਫ਼ਤਰ ਅੱਗੇ, ਡੀਸੀ ਸਾਹਿਬ ਅੱਗੇ ਇਹੀ ਬੇਨਤੀ ਜੇ, ਇਹਨੂੰ ਰੋਕ ਲਾਈ ਜਾਏ। ਕਿਉਂਕਿ ਰੋਕ ਲਾਓਗੇ, ਜਿਹੜਾ ਆਪਣਾ ਯੂਥ ਹੈਗਾ, ਯੂਥ ਨੂੰ ਤੁਸੀਂ ਪਹਿਲਾਂ ਹੀ ਗਲਤ ਮੋਟੀਵੇਟ ਕਰਕੇ ਜਾਂ ਮਤਲਬ ਭਰਤੀਆਂ ਗੁੰਮਰਾਹ ਕਰਕੇ ਭਰਤੀਆਂ ਕਰਦੇ ਪਏ ਹੋ, ਉਹਨਾਂ ਦੇ ਫਿਊਚਰ ਦੇ ਉੱਤੇ ਕੀ ਪ੍ਰਭਾਵ ਪਏਗਾ? ਕਿਉਂਕਿ ਸਾਡੇ ਜਿੰਨੇ ਵੀ ਮਤਲਬ ਇੰਪਲਾਈਜ਼ ਹੈਗੇ ਆ, ਕਈ ਦੀ ਉਮਰ 40 ਸਾਲ ਹੋ ਗਈ, ਕਈ 45 ਸਾਲ ਹੋ ਗਈ ਹੈ, 13 13 14 14 ਸਾਲ ਆਪਣੇ ਇਹਨਾਂ ਨੇ ਸ਼ਹੀਦੀ ਦਿੱਤੀ ਹੈ ਇਹਨਾਂ ਦੇ ਵਿੱਚ। ਤੇ ਹੁਣ ਉਹ ਬਿਨਾਂ ਕਿਸੇ ਮਤਲਬ ਤੋਂ ਜੇ ਇਹਨਾਂ ਕੋਲ ਕੋਈ ਆਈ ਆਵਾਜ਼ ਉਠਾਉਂਦੇ ਕਿ ਸਾਡੀ 8 ਘੰਟੇ ਲੇਬਰ ਕਮਿਸ਼ਨਰ ਸਾਹਿਬ ਨੇ 8 ਘੰਟੇ ਡਿਊਟੀ ਗਿਆ ਤੇ ਇਹ 12 ਘੰਟੇ ਡਿਊਟੀ ਕਰਾ ਕੇ, ਸਪਰੈਡ ਓਵਰ ਦਾ ਬਹਾਨਾ ਲਾ ਕੇ 12 ਘੰਟੇ ਡਿਊਟੀ ਕਰਾ ਕੇ ਤੇ ਮੁੜ ਕੇ ਤਨਖਾਹ ਦੇਣ ਦੀ ਵਾਰੀ ਆਉਂਦੀ ਜੀ, ਤਨਖਾਹ ਮੰਗੋ ਜੀ, ਤੁਹਾਨੂੰ ਟਰਮੀਨੇਟ ਕਰ ਦਿੱਤਾ ਗਿਆ ਜੀ, ਜੋ ਕਿ ਬੜੀ ਮਾੜੀ ਗੱਲ ਹੈ। ਮੈਂ ਰੋਜ਼ਗਾਰ ਦਫ਼ਤਰ ਅੱਗੇ, ਜ਼ਿਲ੍ਹਾ ਇੰਚਾਰਜ ਹੈਗੇ ਡੀਸੀ ਸਾਹਿਬ, ਏਡੀਸੀ ਸਾਹਿਬ ਜਿਹੜੇ ਭਰਤੀ ਕਰਦੇ, ਉਹਨਾਂ ਅੱਗੇ ਇਹੀ ਬੇਨਤੀ ਹੈ ਕਿ ਇਹ ਆਪਣਾ ਰੋਕ ਲਾਈ ਜਾਏ ਤੇ ਤਾਂ ਕਿ ਉਹਨਾਂ ਨੂੰ ਜਿਹੜਾ ਗੁੰਮਰਾਹ ਨਾ ਕੰਪਨੀ ਗੁੰਮਰਾਹ ਨਾ ਕਰੇ ਤੇ ਉਹਨਾਂ ਨੂੰ ਸਹੀ ਚੀਜ਼ ਦਾ ਪਤਾ ਲੱਗ ਸਕੇ।
ਸਰ, ਆਲਰੇਡੀ ਅਸੀਂ 5 to 10 candidates the interview ਕਰ ਲਈ ਹੈ ਜੀ ਤੇ ਅਸੀਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਅੱਜ ਬੈਠੇ ਹਾਂ ਜੀ ਤੇ ਆਲਰੇਡੀ ਇੱਥੇ ਕਾਫੀ ਸਾਨੂੰ ਜ਼ਿਲ੍ਹਾ ਇੰਪਲਾਇਮੈਂਟ ਆਫੀਸਰ ਵੱਲੋਂ ਸਾਨੂੰ ਕਾਫੀ ਅੱਛਾ ਰਿਸਪੌਂਸ ਮਿਲਿਆ ਜੀ।
ਕਿਸ ਚੀਜ਼ ਦੀਆਂ ਇੱਥੇ ਇੰਟਰਵਿਊ ਹੋ ਗਈਆਂ ਜੀ?
ਸਰ, ਸਾਡਾ ਜਿਹੜਾ ਕੰਮ ਹੈਗਾ ਐਮਰਜੈਂਸੀ ਹੈਲਥ ਕੇਅਰ ਡਿਪਾਰਟਮੈਂਟ ਦੇ ਰਿਲੇਟਡ ਹੈ ਜੀ। ਅਸੀਂ ਗਵਰਨਮੈਂਟ ਦਾ ਜਿਹੜਾ ਫ੍ਰੀ ਆਫ ਕਾਸਟ ਜਿਹੜਾ ਪਬਲਿਕਲੀ ਹੈਗਾ ਫ੍ਰੀ ਮੈਡੀਕਲ ਸਰਵਿਸ, ਉਹ ਗਵਰਨਮੈਂਟ ਦੇ ਥਰੂ ਪ੍ਰੋਵਾਈਡ ਕਰਦੇ ਹਾਂ ਜੀ ਤੇ ਉਹਦੇ ਵਿੱਚ ਸਾਨੂੰ ਡਰਾਈਵਰ ਪਲੱਸ ਮੈਡੀਕਲ ਸਟਾਫ ਚਾਹੀਦਾ ਜੀ, ਜਿਹੜਾ ਬੱਚਾ ਡੀ ਫਾਰਮਾ, ਬੀ ਫਾਰਮਾ, GNM, ANM ਜਿਹਨੇ ਪਾਸ ਆਊਟ ਕੀਤੀ ਹੋਵੇਗੀ। ਸਾਨੂੰ ਤਜਰਬੇਕਾਰ ਬੱਚਾ ਪਹਿਲ ਦੇ ਆਧਾਰ 'ਤੇ ਚਾਹੀਦਾ ਜੀ, ਜਿਹੜਾ ਬੱਚਾ ਸਾਨੂੰ ਸਿੱਧਾ ਅਸੀਂ ਅਪਾਇੰਟਮੈਂਟ ਦੇ ਕੇ ਉਹਨੂੰ ਲੋਕਾਂ ਦੀ ਸੇਵਾ ਵਾਸਤੇ ਉਹਨੂੰ ਰੱਖ ਸਕੀਏ ਜੀ।
ਕੀ ਕੀ ਕੰਡੀਸ਼ਨਾਂ ਨੇ ਜੀ ਇਸ ਨੂੰ ਲੈ ਕੇ ਕੰਮ?
ਸਰ, ਕੰਡੀਸ਼ਨਸ ਤਾਂ ਦੇਖੋ, ਡਰਾਈਵਰ ਵਾਸਤੇ ਤਾਂ ਦੇਖੋ ਟ੍ਰੇਨਿੰਗ ਮੈਂਡੇਟਰੀ ਹੈ, ਕਿਉਂਕਿ ਉਹਨੇ ਇਕੱਲੀ ਗੱਡੀ ਨਹੀਂ ਚਲਾਉਣੀ, ਕਿਉਂਕਿ ਇੱਕ ਐਂਬੂਲੈਂਸ ਦੇ ਵਿੱਚ ਇੱਕ ਡਰਾਈਵਰ, ਇੱਕ ਹੈਲਪਰ ਤੇ ਇੱਕ ਮੈਡੀਕਲ ਸਟਾਫ ਹੁੰਦਾ ਜੀ। ਹੁਣ ਮੌਕੇ 'ਤੇ ਸਰ ਐਮਰਜੈਂਸੀ ਹੈ, ਹੁਣ ਕੋਈ ਬੰਦਾ ਕੋਈ ਕਿਸੇ ਬੰਦੇ ਨਾਲ ਵੱਡੀ ਟ੍ਰੈਜਡੀ ਹੋਈ ਹੈ, ਹੁਣ ਇਕੱਲਾ ਬੰਦਾ ਤਾਂ ਦੇਖੋ ਉਹਨੂੰ ਸਾਂਭ ਨਹੀਂ ਸਕਦਾ ਜੀ। ਉਹ ਡਰਾਈਵਰ ਨੂੰ ਅਸੀਂ ਇਸ ਕਰਕੇ ਟ੍ਰੇਨ ਕਰਦੇ ਹਾਂ ਤਾਂ ਕਿ ਉਹ ਬੰਦੇ ਦੀ ਹੈਲਪ ਕਰ ਸਕੇ, ਮੌਕੇ 'ਤੇ ਪੈਨਿਕ ਨਾ ਹੋ ਸਕੇ, ਘਬਰਾਏ ਨਾ।
ਇਹਨਾਂ ਨੂੰ ਸੈਲਰੀ ਬੇਸ ਕਿੰਨਾ?
ਸਰ, ਇਨੀਸ਼ੀਅਲ ਤੇ ਕਾਮਨ ਸੈਲਰੀ ਹੈ ਦੋਨਾਂ ਦੀ ਬਹੁਤ 15,000 CTC ਹੈ ਜੀ, ਜਿਹਦੇ ਵਿੱਚ ਆਪਾਂ ਵੈਲਫੇਅਰ ਫੰਡ, PF, ESIC ਤੇ ਹੋਰ ਆਪਾਂ ਇੰਸ਼ੋਰੈਂਸ ਕੱਟ ਕੇ ਇਹਨਾਂ ਨੂੰ 11,279 ਰੁਪੀਸ ਪੇ ਕਰਦੇ ਹਾਂ ਜੀ ਇਨ ਅਕਾਊਂਟ। ਬਾਕੀ ਸੇਮ ਡੇ ਇਹਨਾਂ ਨੂੰ ESIC, welfare fund ਦਾ ਤੇ PF ਦਾ UAN number ਵਗੈਰਾ ਇਹਨਾਂ ਨੂੰ ਦੇ ਦਿੱਤਾ ਜਾਂਦਾ ਜੀ।
ਅੱਜ ਜਿਹੜੀ ਸਰ ਭਰਤੀ ਕੀਤੀ ਜਾ ਰਹੀ ਗੁਰਦਾਸਪੁਰ ਦੇ ਵਿੱਚ, ਇੱਥੇ ਕੁਛ ਜਿਹੜੇ ਪਹਿਲਾਂ ਉਹ ਕਹਿ ਰਹੇ ਸੀ ਸਾਨੂੰ ਟਰਮੀਨੇਟ ਕਰ ਦਿੱਤਾ, ਜਿਹੜੇ ਤੁਸੀਂ ਜਿਹੜੇ ਭਰਤੀ ਕੀਤੇ ਸਨ, ਉਹਨਾਂ ਨੂੰ ਆ ਕੇ ਇੱਥੇ ਕਿਹਾ ਗਿਆ ਕਿ ਭਰਤੀ ਜਿਹੜੀ ਤੁਸੀਂ ਉਹਨਾਂ ਨੇ ਰੋਕ ਦਿੱਤੀ ਗਈ ਹੈ। ਇਹ ਸਾਰਾ ਕੀ ਮਾਜਰਾ ਜੀ?
ਠੀਕ ਹੈ ਜੀ।
ਕੀ ਤੁਸੀਂ ਉਹ ਭਰਤੀ ਰੋਕ ਦਿੱਤੀ ਹੈ ਜਾਂ ਉਹ ਅੱਗੇ ਚੱਲ ਰਹੀ?
ਨਹੀਂ ਨਹੀਂ ਸਰ, ਐਸੀ ਕੋਈ ਐਸੀ ਭਰਤੀ ਨਹੀਂ ਰੋਕੀ ਜੀ। ਆਲਰੇਡੀ ਮੈਂ 10 ਕੈਂਡੀਡੇਟ ਦਾ ਖੁਦ ਪਰਸਨਲੀ ਇੰਟਰਵਿਊ ਲਿੱਤਾ ਜੀ ਤੇ ਮੈਂ ਕਰ ਰਿਹਾ ਜੀ ਭਰਤੀ, ਐਸੀ ਕੋਈ ਪ੍ਰੋਬਲਮ ਨਹੀਂ ਹੈ ਮੈਨੂੰ।
ਇਹਨਾਂ ਨਾਲ ਕੀ ਮਾਮਲਾ ਜੀ, ਜਿਹੜੇ ਇੱਥੇ ਲੋਕ ਆਏ ਸੀਗੇ ਜੀ?
ਸਰ, ਇਸ ਤਰ੍ਹਾਂ ਜੀ, ਹੁਣ ਮੈਨੂੰ ਤਾਂ ਹਜੇ ਥੋੜ੍ਹਾ ਟਾਈਮ ਹੀ ਹੋਇਆ ਜੀ ਕੰਪਨੀ ਦੇ ਵਿੱਚ। ਇਹਨਾਂ ਨਾਲ ਹੁਣ ਕਿਸੇ ਨੇ ਰੋਂਗ ਕਮਿਊਨੀਕੇਸ਼ਨਸ ਕੀਤੀਆਂ ਹੋਣੀਆਂ ਜਾਂ ਇਹਨਾਂ ਦੀ ਐਕਸਪੈਕਟੇਸ਼ਨ ਜ਼ਿਆਦਾ ਹੋਏਗੀ ਤੇ ਹੁਣ ਉਹ ਗੌਰਮੈਂਟ ਇਹਨਾਂ ਨੂੰ ਸੈਲਰੀ ਨਹੀਂ ਦੇ ਪਾ ਰਹੀ ਜਾਂ ਗੌਰਮੈਂਟ ਦੀ ਦੇ ਪਾ ਰਹੀ ਜਾਂ ਗੌਰਮੈਂਟ ਦਾ ਲੇਬਰ ਡਿਪਾਰਟਮੈਂਟ ਜੋ ਸਾਨੂੰ ਐਡਵਾਈਸ ਕਰਦਾ ਹੈ, ਜੋ ਐਡਵਾਈਜ਼ਰੀ ਸਾਨੂੰ ਦਿੰਦਾ ਹੈ, ਅਸੀਂ ਉਸ ਅਕੋਰਡਿੰਗ ਹੀ ਇਹਨਾਂ ਨੂੰ ਸੈਲਰੀ ਦੇ ਪਾਉਂਦੇ ਹਾਂ। ਤੇ ਹੁਣ ਤਾਂ ਦੇਖੋ ਸਰ, ਇਹਦੇ ਵਿੱਚ
ਜਿਸ
ਕੁਝ
ਇੱਕ
ਤਰ੍ਹਾਂ ਉਹ ਕਹਿ ਰਹੇ ਨੇ ਕਿ ਸਾਨੂੰ ਕੱਢ ਦਿੱਤਾ ਗਿਆ ਵਾ, ਲੇਕਿਨ ਸਾਡੀ ਜਿਹੜੀ ਕੋਰਟ 'ਚ ਵੀ ਗੱਲ ਚੱਲਦੀ ਪਈ ਹੈ, ਕੰਪਨੀ ਦੇ ਨਾਲ, ਸਰਕਾਰ ਨਾਲ ਵੀ ਗੱਲ ਚੱਲਦੀ ਪਈ ਹੈ, ਲੇਕਿਨ ਸਾਨੂੰ ਕੱਢਣ ਤੋਂ ਬਾਅਦ ਦੂਜੀ ਨਵੀਂ ਭਰਤੀ ਕੀਤੀ ਜਾ ਰਹੀ, ਡਾਇਰੈਕਟ ਕੀਤੀ ਜਾ ਰਹੀ ਹੈ।
ਸਰ, ਇਸ ਤਰ੍ਹਾਂ ਹੁੰਦਾ ਨਾ ਜੀ, ਮੈਂ ਤਾਂ ਇੱਕ ਆਪਣੇ ਜੋ ਮੇਰਾ HR department ਹੈ ਤੇ ਮੈਨੂੰ ਜੋ ਮੇਰੇ ਬੌਸ ਆਰਡਰ ਕਰਦੇ ਨੇ, ਮੈਂ ਉਹ ਫੋਲੋ ਕਰਨੇ ਨੇ। ਤਾਂ ਹੁਣ ਉਹਨਾਂ ਦੀ ਗੱਲ ਕਿਸ ਕਿਸ ਨਾਲ ਚੱਲਦੀ ਪਈ ਹੈ, ਮੈਨੂੰ ਇਸ ਬਾਰੇ ਨਹੀਂ ਪਤਾ ਹੈਗਾ। ਬਟ ਇਹਦੇ ਵਿੱਚ ਕੀ ਹੈਗਾ ਵੀ ਜੇ ਉਹਨਾਂ ਨੂੰ ਕੋਈ ਗੱਲ ਚੱਲਦੀ ਵੀ ਹੈਗੀ ਹੈ ਤਾਂ ਉਹ ਉਹਨਾਂ ਦਾ ਡਜ਼ਨਟ ਮੈਟਰ ਹੈ। ਮੇਰੇ ਨਾਲ ਜੇ ਉਹ ਆ ਕੇ ਗੱਲ ਕਰਨਗੇ ਤਾਂ ਮੈਂ ਉਹਦੇ ਉੱਪਰ ਕੁਛ ਨਾ ਕੁਛ ਤਾਂ ਰਿਐਕਟ ਕਰਾਂਗਾ ਹੀ।